ਖਾਨਾ ਜੰਗੀ ਕਰਕੇ ਅਰਬ ਦੇਸ਼ ਨੌਜਵਾਨ ਮਾਰੇ ਗਏ ਸਨ। ਜੈਸੇ ਮੈਂ ਗੁਰਦਾਸਪੁਰ ਜਦ ਜਾਂਦਾ ਰਿਹਾ, ਹੁਣ ਤੇ ਠੀਕ ਹੋ ਗਏ ਨੇ ਹਾਲਾਤ, ਪਿੰਡਾਂ ਦੇ ਵਾਸੀ, ਗੁਰਦਾਸਪੁਰ ਦੇ ਵਾਸੀ ਕਹਿੰਦੇ ਸਨ 20 ਸਾਲ ਤੱਕ ਤੇ ਕੋਈ ਬਰਾਤ ਨਹੀਂ ਢੁਕਣੀ, ਨੌਜਵਾਨ ਹੀ ਨਹੀਂ ਰਹੇ, ਰਹੇ ਹੀ ਨਹੀਂ, ਸਭ ਦੀ ਬਲੀ ਚੜ੍ਹ ਗਈ। ਇੱਥੇ 20 ਸਾਲ ਤੱਕ ਤੇ ਕੋਈ ਲਾੜਾ ਨਹੀਂ ਬਣੇਗਾ, ਕਿਧਰੇ ਬਰਾਤ ਨਹੀਂ ਢੁਕੇਗੀ। ਘਰ ਘਰ ਦੇ ਛੋਟੇ ਬੱਚੇ ਰਹਿ ਗਏ, ਮੁੰਡੇ ਜਵਾਨ ਤੇ ਰਹੇ ਕੋਈ ਨਹੀਂ। ਇਸ ਤਰ੍ਹਾਂ ਦੀ ਹਾਲਤ ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਅਰਬ ਦੀ ਹੋ ਗਈ ਸੀ, ਖਾਨਾ ਜੰਗੀ ਕਰਕੇ, ਕਬੀਲਿਆਂ ਦੀ ਜੰਗ ਕਰਕੇ। ਜੈਸੇ ਅਫਗਾਨਿਸਤਾਨ ਦੇ ਵਿੱਚ ਵੈਸੇ ਤੇ ਖਾਨਾ ਜੰਗੀ ਉੱਥੇ 1000 ਸਾਲ ਤੋਂ ਚੱਲ ਰਹੀ ਹੈ, ਪਰ ਇਹਨਾਂ 20 ਸਾਲਾਂ ਦੇ ਵਿੱਚ 3 ਲੱਖ ਦੇ ਕਰੀਬ ਪਠਾਨ ਮਾਰੇ ਜਾ ਚੁੱਕੇ ਹਨ। ਕਬੀਲਿਆਂ ਦੀ ਜੰਗ, ਆਪਸੀ ਜੰਗ। ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਕਬੀਲਿਆਂ ਦੀ ਜੰਗ, ਖਾਨਾ ਜੰਗੀ ਕਰਕੇ ਘਰਾਂ 'ਚ ਔਰਤਾਂ ਰਹਿ ਗਈਆਂ ਸਨ, ਜਵਾਨ ਬੱਚੀਆਂ ਰਹਿ ਗਈਆਂ ਸਨ ਜਾਂ ਛੋਟੇ ਛੋਟੇ ਲੜਕੇ ਰਹਿ ਗਏ ਸਨ, ਜਵਾਨ ਮਾਰੇ ਗਏ ਸਨ। ਟਾਵਾਂ ਟਾਵਾਂ ਜਵਾਨ ਕਿਧਰੇ ਬਚਿਆ ਸੀ। ਮੁਹੰਮਦ ਸਾਹਿਬ ਦੇ ਸਾਹਮਣੇ ਬਹੁਤ ਵੱਡੀ ਸਮਾਜਿਕ ਸਮੱਸਿਆ ਸੀ, ਬਹੁਤ ਵੱਡੀ, ਔਰ ਸਮਾਜਿਕ ਤਲ ਤੇ ਜੋ ਪਿਸਿਆ ਹੋਇਆ ਹੈ, ਦੁਖਦ ਹੈ, ਕਿਵੇਂ ਇਸ ਨੂੰ ਪ੍ਰਭੂ ਦੇ ਮਾਰਗ ਤੇ ਤੋਰੀਏ, ਖੁਦਾ ਦੇ ਮਾਰਗ ਤੇ ਤੋਰੀਏ। ਬਚੇ ਕੁਚੇ ਨੌਜਵਾਨਾਂ ਨੂੰ ਹੁਕਮ ਕੀਤਾ ਮੁਹੰਮਦ ਸਾਹਿਬ ਨੇ, ਤੁਹਾਨੂੰ ਚਾਰ ਚਾਰ ਨਿਕਾਹ ਕਰਨੇ ਪੈਣਗੇ, ਤੁਹਾਨੂੰ ਚਾਰ ਚਾਰ ਬੱਚੀਆਂ ਦਾ ਪੱਲਾ ਪਕੜਨਾ ਪਏਗਾ, ਤੁਹਾਨੂੰ ਚਾਰ ਚਾਰ ਦੀ ਪਰਵਰਿਸ਼ ਦਾ ਬੋਝ ਉਠਾਉਣਾ ਪਏਗਾ। ਚੱਲ ਪਈ। ਅੱਜ ਹਾਲਾਤ ਇਹ ਨੇ, ਅਰਬ ਦੇਸ਼ਾਂ ਵਿੱਚ ਕਹਿੰਦੇ ਨੇ ਲੜਕਿਆਂ ਦੀ ਤਾਦਾਦ 2% ਜ਼ਿਆਦਾ ਹੈ, ਲੜਕੀਆਂ ਘੱਟ ਨੇ ਹੁਣ। ਤੇ ਅੱਜ ਵੀ ਸੰਪੰਨ ਬੰਦੇ, ਅਮੀਰ ਬੰਦੇ ਚਾਰ ਚਾਰ ਨਿਕਾਹ ਕਰਨ, ਇਹ ਠੀਕ ਨਹੀਂ। ਰੁੱਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਬਦਲਣਾ ਚਾਹੀਦਾ। ਈਰਾਨ ਦੇ ਬਾਦਸ਼ਾਹ ਨੇ ਨਿਯਮ ਬਣਾ ਦਿੱਤਾ ਸੀ, ਦੂਜਾ ਨਿਕਾਹ ਈਰਾਨੀ ਮੁਸਲਮਾਨ ਨਹੀਂ ਕਰ ਸਕਦਾ। ਸ਼ਹਿਨਸ਼ਾਹ ਦੇ ਹੁੰਦਿਆਂ ਚੱਲਦਾ ਰਿਹਾ। ਬਗਾਵਤ ਹੋਈ, ਮਜ਼ਹਬੀ ਲੋਕਾਂ ਦੀ ਹਕੂਮਤ ਹੋਈ, ਫਿਰ ਸ਼ਰ੍ਹਾ ਦਾ ਕਾਨੂੰਨ ਲਾਗੂ ਹੋਇਆ। ਲੇਕਿਨ ਕਿਧਰੇ ਕਿਧਰੇ ਅਜੇ ਵੀ ਮੁਸਲਿਮ ਦੇਸ਼ਾਂ ਵਿੱਚ ਮਨਾਹੀ ਹੈ, ਜੈਸੇ ਮਲੇਸ਼ੀਆ। ਜੈਸੇ ਜੈਸੇ ਸੂਝ ਸਮਝ ਵੱਧਦੀ ਜਾ ਰਹੀ ਹੈ, ਉਹ ਨਿਯਮ ਅੱਜ ਤੇ ਪੂਰਾ ਨਹੀਂ ਉਤਰਦਾ, ਉਹ ਕਰਮ ਅੱਜ ਤੇ ਪੂਰਾ ਨਹੀਂ, ਬਦਲਦੇ ਰਹਿੰਦੇ। ਸਮਾਜ ਦੇ ਨਿਯਮ ਬਦਲਦੇ ਰਹਿੰਦੇ ਨੇ।
ਇਹ ਮੈਂ ਅਰਜ਼ ਕਰਦੇ ਹਾਂ, ਰੁੱਤ ਦੇ ਮੁਤਾਬਕ ਜਿਵੇਂ ਕੱਪੜੇ ਬਦਲਦੇ ਹਾਂ, ਤੇ ਜਿਹੜਾ ਬਦਲਣ ਨੂੰ ਰਾਜ਼ੀ ਨਹੀਂ ਹੁੰਦਾ ਦੁਖੀ ਹੁੰਦਾ ਹੈ। ਸਮੇਂ ਦੀ ਚਾਲ ਦੇ ਮੁਤਾਬਕ ਜਦ ਸਮਾਜਿਕ ਨਿਯਮ ਨਾ ਬਦਲਣ, ਸਮਾਜਿਕ ਕੁਝ ਨਿਯਮ ਧਾਰਮਿਕ ਅਸਥਾਨਾਂ ਦੇ ਵਿੱਚ ਵੀ ਆਉਂਦੇ ਨੇ ਸਮੇਂ ਦੇ ਮੁਤਾਬਕ। ਸਰੀਰਕ ਨਿਯਮ, ਸਰੀਰਕ ਲੋੜਾਂ। ਕੱਲ੍ਹ ਤੱਕ ਗੁਰਦੁਆਰਿਆਂ ਚਟਾਈਆਂ ਵਿਛਾਈਆਂ ਜਾਂਦੀਆਂ ਸਨ, ਹੈਗੀਆਂ ਹੀ ਚਟਾਈਆਂ ਸਨ, ਅੱਜ ਕਾਰਪੈਟ ਤੇ ਬੈਠੇ। ਪੱਖਾ ਫੇਰੀ ਪਾਣੀ ਢੋਵਾਂ, ਕੱਲ੍ਹ ਤੱਕ ਤੇ ਇਹ ਸੀ, ਅੱਜ ਤੇ ਟੂਟੀਆਂ ਚੱਲਦੀਆਂ ਪਈਆਂ ਨੇ, ਕੀ ਤੁਹਾਨੂੰ ਘੜਿਆਂ ਤੇ ਪਾਣੀ ਢੋਣ ਦੀ ਲੋੜ ਹੈ? ਤੇ ਪੱਖਾ ਲੈ ਕੇ ਕੀ ਚੱਲਣ ਦੀ ਲੋੜ ਹੈ? ਸਭ ਬਿਜਲੀ ਦੇ ਪੰਖੇ ਚੱਲਦੇ ਪਏ ਨੇ। ਪਰ ਆਖੇ ਕੋਈ ਨਹੀਂ, ਪੁਰਾਣੇ ਸਿੱਖ ਇਸ ਤਰ੍ਹਾਂ ਕਰਦੇ ਸਨ, ਆਪਾਂ ਤੇ ਇਹੀ ਕਰਨਾ ਹੈ, ਇਹੀ ਕਰਨਾ। ਤੋ ਕਹਿਣਾ ਪਏਗਾ ਇਸ ਬੰਦੇ ਦੇ ਸਿਰ ਦੇ ਵਿੱਚ ਅਕਲ ਨਾਮ ਦੀ ਚੀਜ਼ ਹੈ ਵੀ ਸਹੀ ਕਿ ਨਹੀਂ, ਹੈ ਵੀ ਸਹੀ ਕਿ ਨਹੀਂ। ਬਦਲਣਾ ਪੈਂਦਾ, ਬਦਲਦਾ ਸਭ ਕੁਝ। ਕੱਲ੍ਹ ਤੱਕ ਘਿਓ ਦਾ ਦੀਵਾ ਜਲਾਇਆ ਜਾਂਦਾ ਸੀ, ਇਸ ਵਾਸਤੇ ਘਿਓ ਦੇ ਦੀਪਕ ਦੇ ਧੂੰਆਂ ਨਹੀਂ ਨਿਕਲਦਾ, ਗੁਰਦੁਆਰੇ ਦੀ ਛੱਤ ਦੀਵਾਰ ਕਾਲੀ ਨਹੀਂ ਆਉਂਦੀ, ਬਾਕੀ ਤੇਲ ਦੇ ਵਿੱਚ ਧੂੰਆਂ ਬਹੁਤ ਨਿਕਲਦਾ। ਨਿਰਮਲ ਜੋਤ ਜਲਦੀ ਹੈ, ਸੁੱਚੇ ਘਿਓ ਦੀ ਜੋਤ। ਬਿਜਲੀ ਨਹੀਂ ਸੀ, ਅੱਜ ਬਿਜਲੀ ਆ ਗਈ ਹੈ, ਗੁਰਦੁਆਰਿਆਂ 'ਚ ਜੋਤਾਂ ਨਹੀਂ ਰਹੀਆਂ। ਬਿਜਲੀ ਜੋਤ ਦੇ ਰੂਪ ਵਿੱਚ ਬੜੀ ਨਿਰਮਲ, ਕੋਈ ਧੂੰਆਂ ਨਹੀਂ, ਕੋਈ ਧੂੰਆਂ ਨਹੀਂ। ਇਹਦੇ ਬਲਬ ਜਗਦੇ ਪੈਣ, ਟਿਊਬ ਲਾਈਟਾਂ ਜਲਦੀਆਂ ਪਈਆਂ, ਕੋਈ ਧੂੰਆਂ ਨਹੀਂ। ਅਸੀਂ ਬਦਲਦੇ ਹਾਂ ਸਮੇਂ ਦੇ ਨਾਲ। ਸਮਾਜ ਦੇ ਨਿਯਮ, ਸਰੀਰਕ ਲੋੜਾਂ ਦੇ ਨਿਯਮ, ਕਰਮ ਜਿਹੜਾ ਨਹੀਂ ਬਦਲਦਾ ਉਹ ਮਨੁੱਖ ਪਛੜਿਆ ਹੋਇਆ ਹੁੰਦਾ ਹੈ, ਉਹ ਕੌਮ ਪਛੜੀ ਹੋਈ ਹੁੰਦੀ ਹੈ, ਉਹ ਦਿਮਾਗ ਪਛੜਿਆ ਹੋਇਆ ਹੁੰਦਾ। ਇਹ ਮੈਂ ਅਰਜ਼ ਕਰਦੇ ਹਾਂ, ਇਹ ਪਛੜਾਪਣ ਦੇਖ ਸਕਦੇ ਹਾਂ ਕਿਧਰੇ ਕਿਧਰੇ ਹਿੰਦੂਆਂ ਦੇ 'ਚ, ਕਿਧਰੇ ਕਿਧਰੇ ਮੁਸਲਮਾਨਾਂ 'ਚ, ਬਹੁਤਾਤ ਦੇ 'ਚ ਮੁਸਲਮਾਨਾਂ 'ਚ, ਬਹੁਤਾਤ ਦੇ 'ਚ ਸਿੱਖਾਂ 'ਚ ਵੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹ ਸ੍ਰੇਸ਼ਟ ਨਿਰਮਲ ਕਰਮ ਨਹੀਂ ਹੈ। ਧਰਮ ਕੌਣ ਕੀ ਹੈ? ਸ੍ਰੇਸ਼ਟ ਧਰਮ ਕੀ ਹੈ? ਜੋ ਨਿਰਮਲ ਕਰਮ ਤੇ ਖੜਾ ਹੈ। ਤੋ ਨਿਰਮਲ ਕਰਮ ਕਿਹੜਾ ਮੰਨ ਲਈਏ? ਸਮਾਜ ਦੇ ਕਰਮ ਨੂੰ ਨਿਰਮਲ ਕਰਮ ਬਦਲੇ ਤੇ ਮਨ ਬਦਲਦੇ ਰਹੇ ਨੇ। ਸਰੀਰਕ ਲੋੜਾਂ ਨੂੰ ਨਿਰਮਲ ਕਰਮ ਮੰਨ ਲਈਏ ਤੇ ਬਦਲਦੇ ਰਹੇ ਨੇ, ਬਦਲਣੇ ਪੈਂਦੇ ਨੇ। ਮੰਦਰ ਦੇ ਵਿੱਚ ਵੀ ਬਦਲਣੇ ਪੈਂਦੇ ਨੇ, ਗੁਰਦੁਆਰਿਆਂ 'ਚ ਵੀ ਬਦਲਣੇ ਪੈਂਦੇ ਨੇ। ਅੱਜ ਘਿਓ ਦੀ ਜੋਤ ਨਹੀਂ ਜਲਾਉਂਦੇ, ਬਿਜਲੀ ਜਲਦੀ। ਅੱਜ ਹੱਥ ਦੇ ਵਿੱਚ ਪੱਖਾ ਲੈ ਕੇ ਚੱਲਣ ਦੀ ਲੋੜ ਨਹੀਂ, ਬਿਜਲੀ ਦੇ ਪੱਖੇ ਚੱਲ ਰਹੇ ਨੇ। ਬਸ ਪੈਸਾ ਦਾਨ ਕਰਕੇ ਬਾਜ਼ਾਰੋਂ ਲੈ ਆਈਏ ਪੰਖਾ ਤੇ ਲਾ ਦਈਏ, ਇੱਥੇ ਸੇਵਾ ਹੋ ਗਈ, ਹੋ ਗਈ ਸੇਵਾ।
ਪਰ ਕੋਈ ਆਖੇ ਨਹੀਂ, ਚੂੰਕਿ ਪੁਰਾਣੇ ਸਿੱਖ, ਪੁਰਾਣੀ ਸੰਗਤ ਦੇ ਤੇ ਇੰਜ ਪੱਖਾ ਝੱਲਿਆ ਜਾਂਦਾ ਸੀ, ਚਾਹੇ ਸਾਰੇ ਬਿਜਲੀ ਦੇ ਪੱਖੇ ਬੰਦ ਕਰ ਦੇਈਏ, ਨਹੀਂ, ਇਹ ਨਹੀਂ ਚੱਲਣ ਦੇਣੇ, ਉਹ ਹੀ ਚੱਲੇਗਾ। ਇਹ ਟੂਟੀਆਂ ਸਾਰੀਆਂ ਬੰਦ ਕਰਨੀਆਂ ਨੇ, ਘੜਿਆਂ ਨਾਲ ਪਾਣੀ ਭਰ ਕੇ ਲਿਆਉਣਾ, ਉਹ ਪਿਲਾਣਾ। ਮੰਨੋਗੇ ਤੁਸੀਂ ਫਿਰ ਉਹਨਾਂ ਨੂੰ? ਕਿਉਂਕਿ ਪੁਰਾਣੇ ਤੇ ਇਹੀ ਕੁਝ ਕਰਦੇ ਸੀ। ਸਮੇਂ ਨਾਲ ਸਭ ਕੁਝ ਬਦਲਦਾ ਹੈ, ਬਦਲਣਾ ਪੈਂਦਾ ਹੈ, ਔਰ ਅਸੀਂ ਬਦਲਿਆ। ਮੰਦਰਾਂ 'ਚ ਬਦਲਿਆ, ਮਸਜਿਦਾਂ 'ਚ ਬਦਲਿਆ, ਗੁਰਦੁਆਰਿਆਂ 'ਚ ਬਦਲਿਆ। ਕਿਧਰੇ ਕਿਧਰੇ ਮਨੁੱਖ ਦਾ ਅਹੰਕਾਰ ਤੇ ਅਗਿਆਨਤਾ ਆੜੇ ਆ ਜਾਂਦੀ ਹੈ। ਬੜੀ ਪਰਬਲ ਅਗਿਆਨਤਾ, ਬੜਾ ਸ਼ਿਖਰ ਦਾ ਅਹੰਕਾਰ, ਬੜਾ ਸ਼ਿਖਰ ਦਾ ਸਵਾਰਥ। ਕਿਸੇ ਗਲਤ ਨਿਯਮ ਦੇ ਵਿੱਚ ਵੀ ਉਹਨੂੰ ਲਾਭ ਹੋਵੇਗਾ, ਨਹੀਂ ਬਦਲਣ ਦਿੰਦੇ। ਝਗੜੇ ਹੁੰਦੇ ਨੇ, ਇਸਲਾਮ ਦੇ ਵਿੱਚ ਝਗੜੇ ਨੇ। ਕੁਝ ਕਹਿ ਕੇ ਤੇ ਦੇਖੋ, ਹੁਣ ਚਾਰ ਸ਼ਾਦੀਆਂ ਦੀ ਲੋੜ ਨਹੀਂ, ਕਿਸੇ ਅਰਬ ਦੇਸ਼ ਦੇ ਵਿੱਚ ਕਹਿ ਕੇ ਤੇ ਦੇਖੋ, ਕੁਫਰ ਦਾ ਇਲਜ਼ਾਮ ਲੱਗੇਗਾ ਔਰ ਸਜ਼ਾ ਭੋਗਣੀ ਪਏਗੀ। ਇਹ ਤੇ ਕੁਫਰ ਬੋਲਦਾ ਹੈ, ਉਸ ਤੇ ਫਤਵਾ ਆਇਦ ਹੋ ਜਾਏਗਾ, ਨਹੀਂ ਬੋਲ ਸਕਦਾ, ਨਹੀਂ ਕਹਿ ਸਕਦਾ।